ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਉਹ ਆਪਣੇ ਪਿੰਡ ਦੇ ਵਿੱਚ ਪਹੁੰਚ ਰਹੇ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਾ ਵਿਰੁੱਧ ਜਿਹੜੀ ਤੁਸੀਂ ਅੱਜ ਸਮਾਂ ਕੱਢਿਆ ਹੈ, ਤੁਹਾਨੂੰ ਆਪਣੇ ਪਿੰਡ ਦੇ ਲਈ, ਵੈਸੇ ਤਾਂ ਮੈਂ ਇੱਥੇ ਕਲੀਅਰ ਕਰਦਾ ਕਿ ਇਹ ਮੇਰਾ ਖੁਦ ਦਾ ਪਿੰਡ ਹੈ ਤੇ 14-13 ਸਾਲ ਮੈਂ ਇੱਥੇ ਸਰਵਿਸ ਕੀਤੀ ਹੈ। ਜਿੰਨੇ ਵੀ ਕਲੱਬ ਦੇ ਮੈਂਬਰ ਸਾਹਿਬਾਨ ਮੈਨੂੰ ਮਿਲੇ ਹੈ, ਇਸ ਨਗਰ ਦੇ ਵਿੱਚ ਇੱਕ ਐਸੀ ਲਹਿਰ ਚੱਲੀ ਸੀ ਮਨੁੱਖਤਾ ਦੀ ਸੇਵਾ ਦੀ। ਪਿੰਡ ਦਾ ਸਫਾਈ ਅਭਿਆਨ ਲੈ ਲਓ, ਚਾਹੇ ਦਰਖਤ ਲਾਉਣੇ, ਚਾਹੇ ਬਲੱਡ ਕੈਂਪ ਲਾਉਣਾ, ਬਹੁਤ ਵੱਡੇ ਉਪਰਾਲੇ ਇਸ ਨਗਰ ਦੇ ਵਿੱਚ ਬੱਚਿਆਂ ਨੇ ਕੀਤੇ ਔਰ ਸ਼ਾਇਦ ਹੀ ਕੋਈ ਬੱਚਾ ਹੋਵੇ ਕਿ ਜਿਹੜਾ ਇਸ ਦਲਦਲ 'ਚ ਫਸਿਆ ਰਹਿ ਗਿਆ ਹੋਵੇ, ਕਿਉਂਕਿ ਜਦੋਂ ਯੂਥ ਉੱਠ ਖੜੇ ਨਾ ਪਿੰਡ ਦਾ ਨਗਰ ਔਰ ਉਹਦਾ ਤੁਸੀਂ ਸਹਿਯੋਗ ਕਰੋ। ਮੈਂ ਬੜੀਆਂ ਸਟੇਜਾਂ ਦੇ ਉਦਾਹਰਨ ਦਿੰਦਾ ਆਪਣੇ ਪਿੰਡ ਦੀ ਕਿ ਜਦੋਂ ਯੂਥ ਖੜਾ ਹੁੰਦਾ ਹੈ ਔਰ ਤੁਸੀਂ ਉਹਦਾ ਸਹਿਯੋਗ ਕਰਦੇ ਹੋ ਕਿ ਬੱਲੇ ਮੁੰਡਿਓ, ਸ਼ਾਬਾਸ਼, ਤੁਸੀਂ ਬਹੁਤ ਸੋਹਣਾ ਕੰਮ ਕੀਤਾ ਹੈ, ਤਾਂ ਉਹਨਾਂ ਦਾ ਹੌਸਲਾ ਉੱਚਾ ਹੁੰਦਾ ਹੈ। ਉਹਨਾਂ ਦਾ ਜਦੋਂ ਹੌਸਲਾ ਉੱਚਾ ਹੋ ਗਿਆ, ਉਹ ਜਿਹੜੀ ਬਿਮਾਰੀ ਹੈ, ਜਿਹੜੀ ਨਸ਼ੇ ਦੀ ਦਲਦਲ ਹੈ, ਉਹ ਤੋਂ ਬਚ ਜਾਂਦੇ ਆ। ਇਸੇ ਤਰ੍ਹਾਂ ਹੀ ਮੇਰੀਆਂ ਭੈਣਾਂ ਬੈਠੀਆਂ, ਮੈਂ ਬੇਨਤੀ ਕਰਾਂਗਾ ਭੈਣਾਂ ਕਿ ਜਦੋਂ ਪਹਿਲਾਂ ਘਰ ਦਾ ਖਾਣਾ ਪ੍ਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਦਾ ਜਾਪ ਕਰਕੇ ਖਾਣਾ ਬਣਾਇਆ ਕਰਦੇ ਸੀ, ਅੱਜ ਵੀ ਅਸੀਂ ਕੋਸ਼ਿਸ਼ ਕਰੀਏ ਕਿ ਜਦੋਂ ਵੀ ਖਾਣਾ ਬਣਾਉਣਾ ਹੈ, ਪ੍ਰਮਾਤਮਾ ਦਾ ਨਾਮ ਲੈ ਕੇ ਖਾਣਾ ਬਣਾਈਏ। ਔਰ ਜਦੋਂ ਸਾਡੇ ਬੱਚੇ ਖਾਣਾ ਖਾਂਦੇ ਆ, ਉਸ ਟਾਈਮ ਕਈ ਵਾਰੀ ਟੀਵੀ ਦੇ ਅੱਗੇ ਰੱਖ ਲੈਂਦੇ ਰੋਟੀ ਖਾਣ ਲਈ, ਪਰ ਉਹ ਕਹਿੰਦੇ ਨਾ, ਜੈਸਾ ਖਾਵੇ ਅੰਨ ਵੈਸੇ ਮਨ ਹੋ ਜਾਂਦਾ ਹੈ। ਉਹਨਾਂ ਨੂੰ ਜੇ ਤੁਸੀਂ ਭਜਨ ਪਾਠ ਤੁਸੀਂ ਸੁਣਾਓ ਜਾਂ ਉਹਨਾਂ ਨੂੰ ਚੰਗੇ ਕੋਈ ਸੂਰਬੀਰ ਬਹਾਦਰ ਯੋਧੇ ਦੀਆਂ ਕਹਾਣੀਆਂ ਸੁਣਾਓ, ਤਾਂ ਉਹ ਸੂਰਬੀਰ ਬਹਾਦਰ ਯੋਧੇ ਬਣਨਗੇ। ਜੇਕਰ ਉਹ ਟੀਵੀ ਦੇ ਅੱਗੇ ਰੱਖ ਕੇ ਉਹੋ ਜਿਹੇ ਮਾਹੌਲ 'ਚ ਖਾਣਾ ਖਾਂਦੇ, ਫਿਰ ਉਹੋ ਜਿਹਾ ਉਹਨਾਂ ਦੇ ਅੱਗੇ ਅਸਰ ਹੋ ਜਾਂਦਾ ਹੈ। ਔਰ ਇਸ ਨਗਰ ਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਇੱਥੋਂ ਦੇ ਕਲੱਬਾਂ ਨੇ। ਸਾਡੇ ਸਰਪੰਚ ਸਾਹਿਬ ਦਰਸ਼ਨ ਸਿੰਘ ਜੀ, ਮਨਪ੍ਰੀਤ ਮੰਨਾ ਜੀ, ਸਿਮਰਤ ਜੀ, ਜਿੰਨੇ ਵੀ ਮੈਂ ਨਾਮ ਇੱਥੇ ਮੈਂ ਭੁੱਲ ਜਾਂਦਾ ਕਿ ਸਾਰਾ ਨਗਰ ਯੂਥ ਨੇ ਖੜੇ ਹੋ ਕੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਪਿੰਡ ਦੇ ਵਿੱਚ, ਯੂਥ ਨੂੰ ਨਾਲ ਜੋੜਿਆ ਔਰ ਬੜੇ ਸਮਾਜ ਦੀ, ਇੱਕ ਬਹੁਤ ਵੱਡਾ ਸਮਾਜ ਦੇ ਲਈ ਮੈਸੇਜ ਮਿਲਦਾ ਹੈ। ਇਸ ਲਈ ਅਸੀਂ ਜਿਹੜੇ ਨਸ਼ੇ ਦੀ ਦਲਦਲ 'ਚ ਬੱਚੇ ਫਸੇ ਹੋਏ ਆ, ਕੋਈ ਦੋ ਚਾਰ ਗਿਣਤੀ 'ਚ ਰਹਿ ਗਏ, ਉਹਨਾਂ ਦਾ ਅਸੀਂ ਹੌਸਲਾ ਉੱਚਾ ਚੱਕੀਏ।
ਉਹਨਾਂ ਨੂੰ ਅਸੀਂ ਵਿਹਲਾ ਨਿਕੰਮਾ ਨਸ਼ੇੜੀ ਕਹਿ ਕੇ ਉਹਨਾਂ ਦਾ ਆਤਮਬਲ ਉੱਚਾ ਚੱਕ ਕੇ ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਵਿੱਚ ਲੈ ਕੇ ਆਈਏ।
ਆਪਾਂ ਨੂੰ ਯੁੱਧ ਲੜਨਾ ਪੈ ਰਿਹਾ ਇੱਕ ਨਸ਼ੇ ਦੀਆਂ ਲਾਹਨਤਾਂ ਦੇ ਖਿਲਾਫ। ਇਹ ਹਿਸਟਰੀ 'ਚ ਕਿਵੇਂ ਲਿਖਿਆ ਜਾਏਗਾ, ਇਹ ਮੈਂ ਕਹਿ ਨਹੀਂ ਸਕਦਾ। ਮਤਲਬ ਕੋਈ ਚੰਗੀ ਗੱਲ ਨਹੀਂ ਹੈ, ਪਰ ਹਾਲਾਤ ਹੀ ਇੰਨੀ ਵਿਗੜ ਗਏ ਸੀਗੇ ਕਿ ਇਹਨੂੰ ਯੁੱਧ ਦਾ ਹੀ ਇੱਕ ਆਪਾਂ ਨੂੰ ਨਾਂ ਦੇਣਾ ਪਿਆ। ਤੁਸੀਂ ਪਿੱਛੇ ਜਾ ਕੇ ਦੇਖੋ, 15-17 ਸਾਲ ਪਹਿਲਾਂ ਕੋਈ ਤਾਂ ਬੰਦਾ ਲੈ ਕੇ ਆਇਆ ਹੋਊਗਾ ਨਸ਼ਾ ਪਿੰਡ ਦੇ ਵਿੱਚ, ਕੋਈ ਤਾਂ ਬੰਦਾ ਬਾਘਾ ਪੁਰਾਣੇ ਦੀ ਉਸ 'ਚ ਲੈ ਕੇ ਆਇਆ ਹੋਊਗਾ। ਆਪਾਂ ਉਦੋਂ ਗੌਰ ਨਹੀਂ ਕੀਤੀ, ਆਪਾਂ ਉਹਨੂੰ ਨਹੀਂ ਰੋਕਿਆ। ਉਹਦੇ ਬਾਰੇ ਪੁਲਿਸ ਨੇ ਵੀ ਅਵੇਸਲੀ ਰਹੀ ਜਾਂ ਤੁਸੀਂ ਨਹੀਂ ਦੱਸਿਆ, ਕਿਵੇਂ ਵੀ ਹੋਇਆ, ਉਹ ਚੀਜ਼ਾਂ ਵੱਧਦੀਆਂ ਵੱਧਦੀਆਂ ਅੱਜ ਇਸ ਲੈਵਲ ਤੇ ਪਹੁੰਚ ਗਈਆਂ ਨੇ ਕਿ ਗਲੀਆਂ 'ਚ ਆਪਾਂ ਨਿਕਲ ਜਾਈਏ ਤਾਂ ਆਪਾਂ ਦੇ ਵਿੱਚ ਵੱਜਦੇ ਨੇ ਨਸ਼ੇ। ਔਰ ਕਾਰਨ ਕੀ ਹੈ? ਸਿਰਫ ਆਪਣਾ ਅਵੇਸਲਾਪਨ। ਆਪਾਂ ਇਗਨੋਰ ਕਰਦੇ ਰਹੇ, ਦੇਖਦੇ ਰਹੇ, ਆਪਣੇ ਘਰ ਦੇ ਵਿੱਚ ਵੀ ਨਸ਼ਾ ਆ ਗਿਆ, ਆਪਾਂ ਫੇਰ ਵੀ ਸੁੱਤੇ ਰਹੇ। ਆਪਾਂ ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ, ਇਹ ਨਹੀਂ ਕੋਸ਼ਿਸ਼ ਕੀਤੀ ਵੀ ਆਪਾਂ ਇਹਦਾ ਇਲਾਜ ਕਰਾ ਲਈਏ। ਇੱਕ ਬਿਮਾਰੀ ਹੈ ਇਹ ਨਸ਼ਾ ਜਿਹੜਾ, ਚਿੱਟੇ ਦੇ ਨਸ਼ੇ ਦੀ ਮੈਂ ਗੱਲ ਕਰ ਰਿਹਾ, ਹੋਰ ਨਸ਼ਿਆਂ ਦੀ ਬਾਅਦ ਚ ਗੱਲ ਕਰਾਂਗੇ ਆਪਾਂ, ਖਾਸ ਕਰਕੇ ਚਿੱਟੇ ਦੀ ਨਸ਼ੇ ਦੀ ਗੱਲ ਕਰਾਂਗੇ। ਜੇ ਆਪਾਂ ਹੱਲ ਕਰਾ ਲਿਆ ਹੁੰਦਾ, ਆਪਣੇ ਬੱਚੇ ਨੂੰ ਸੁਧਾਰ ਲਿਆ ਹੁੰਦਾ, ਹੋ ਸਕਦਾ ਚਾਰ ਬੱਚੇ ਹੋਰ ਬਚ ਜਾਂਦੇ, ਪਰ ਉਹ ਇਸ ਲੈਵਲ ਤੱਕ ਪਹੁੰਚ ਗਿਆ ਕਿ ਹੁਣ ਇਹਨੂੰ ਆਪਾਂ ਨੂੰ ਇੱਕ ਯੁੱਧ ਦਾ ਰੂਪ ਦੇਣਾ ਪੈ ਗਿਆ। ਤੇ ਜੇ ਹੁਣ ਵੀ ਆਪਾਂ ਸਾਥ ਨਾ ਦਈਏ ਤਾਂ ਮੇਰੇ ਖਿਆਲ ਇਹਦਾ ਐਂਡ ਨਹੀਂ ਹੋਣਾ।
ਐਮਐਲਏ ਸਾਹਿਬ 1-2 ਮਿੰਟਾਂ 'ਚ ਹੀ ਆਉਣ ਵਾਲੇ ਨੇ। ਮੈਂ ਜਿਹੜੀ ਤੁਹਾਨੂੰ ਸਿਰਫ ਇੱਕ ਦੋ ਹੀ ਗੱਲਾਂ ਕਰਨੀਆਂ ਨੇ। ਸਾਨੂੰ ਸੇਖੇ ਪਿੰਡ ਦੇ ਵਿੱਚ ਕੋਈ ਬਾਹਲੀ ਵੱਡੀ ਨਸ਼ਿਆਂ ਦੀ ਸ਼ਿਕਾਇਤ ਨਹੀਂ ਹੈ। ਜਿਹੜੀ ਸ਼ਿਕਾਇਤ ਸਾਨੂੰ ਮਿਲੀ, ਸਰਪੰਚ ਸਾਹਿਬ ਨੇ ਤੇ ਹੋਰ ਪਿੰਡ ਦੇ ਮੁੰਡਿਆਂ ਨੇ ਸਾਨੂੰ ਦੱਸਿਆ, ਥੋੜੇ ਦਿਨਾਂ ਦੀ ਗੱਲ ਹੈ, ਕੋਈ 15 ਕੁ ਦਿਨ ਹੋਏ ਹੋਣੇ ਆ, ਸਿਵਿਆਂ ਦੇ ਵਿੱਚ ਇੱਕ ਦੋ ਮੁੰਡੇ ਸੇਖੇ ਦੇ ਸੀਗੇ ਤੇ ਇੱਕ ਮੇਰੇ ਖਿਆਲ ਸ਼ਾਇਦ ਸਮਾਲਸਰ ਦਾ ਜਾਂ ਮਲਕੇ ਦਾ ਸੀ। ਉੱਥੇ ਬੈਠ ਕੇ ਉਹ ਨਸ਼ਾ ਲੈ ਰਹੇ ਸੀ ਤੇ ਜਿਹੜਾ ਨਸ਼ਾ ਉਹ ਪੀ ਰਹੇ ਸੀ, ਉਹਨਾਂ ਨੂੰ ਉਹ ਨਸ਼ਾ ਸਪਲਾਈ ਕਰਕੇ ਗਿਆ ਸੀਗਾ ਸਮਾਲਸਰ ਪਿੰਡ ਦਾ ਮੂਸੇ ਵਾਲਾ, ਮੂਸੇ ਵਾਲਾ ਨਾਂ ਦੇ ਨਾਲ ਮਸ਼ਹੂਰ ਬੰਦਾ ਸੀ। ਅਸੀਂ ਉਹਨਾਂ ਬੰਦਿਆਂ ਨੂੰ ਫੜਿਆ, ਫੜ ਕੇ ਲਿਜਾ ਕੇ ਨੈਕਸਟ ਡੇ ਅਸੀਂ ਸਾਰੀ ਪੰਚਾਇਤ ਨੂੰ ਬੁਲਾਇਆ, ਸਰਪੰਚ ਸਾਹਿਬ ਨੂੰ, ਹੋਰ ਸਾਰਿਆਂ ਨੂੰ ਸਾਰੇ ਹਾਲਾਤ ਦੱਸੇ। ਜਿਹੜੇ ਬੰਦੇ ਇੱਥੋਂ ਦੇ ਸੀਗੇ ਸੇਖੇ ਦੇ ਜਾਂ ਇੱਕ ਮੁੰਡਾ ਸਮਾਲਸਰ ਦਾ ਸੀਗਾ, ਉਹ ਐਡਿਕਟਡ ਸੀਗੇ, ਜੋ ਸਾਡੀ ਤਫਤੀਸ਼ 'ਚ ਆਇਆ, ਨਸ਼ਾ ਕਰਦੇ ਸੀਗੇ।
ਉਹ ਨਸ਼ਾ ਉੱਥੇ ਬੈਠੇ ਪੀ ਰਹੇ ਸੀਗੇ।
ਬੰਦ ਕਰਤਾ? ਨਹੀਂ, ਅਜੇ ਨਹੀਂ ਕੀਤਾ ਗਿਆ। ਮੈਂ ਤੁਹਾਨੂੰ ਇਹ ਦੱਸਣ ਆਇਆ ਵੀ ਆਪਾਂ ਘੱਟ ਕਰਤਾ, ਪਰ ਹੁਣ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ। ਜੇ ਤੁਸੀਂ ਸਹਿਯੋਗ ਦੇਵੋਗੇ, ਆਪਾਂ ਬਿਲਕੁਲ ਜ਼ੀਰੋ ਕਰ ਦਿਆਂਗੇ। ਅਸੀਂ ਲਗਭਗ ਆਪਣੇ ਬਾਘੇ ਪੁਰਾਣੇ ਦੇ 71 ਪੰਚਾਇਤਾਂ ਨੇ, ਅਸੀਂ ਇਹ ਤੋਂ ਪਹਿਲਾਂ ਲਗਭਗ 25 ਤੋਂ 26 ਪਿੰਡਾਂ 'ਚ ਜਾ ਆਏ ਹਾਂ। ਅਸੀਂ ਸਾਰੇ ਪਿੰਡਾਂ ਦੇ ਵਿੱਚੋਂ ਜਿੰਨੇ ਜਿੰਨੇ ਵੇਚਦੇ ਸੀ ਉਹਨਾਂ ਨੂੰ ਫੜਿਆ, ਉਹਨਾਂ ਦੇ ਪਰਚੇ ਕੀਤੇ ਨੇ। ਜਿੰਨੇ ਜਿੰਨੇ ਨਸ਼ਾ ਕਰਦੇ ਸੀ, ਖਾਂਦੇ ਸੀ, 166 ਜਾਣਿਆਂ ਦਾ ਅਸੀਂ ਇਲਾਜ ਕਰਾਇਆ ਆਪਣੇ ਹਲਕੇ 'ਚ। ਤੇ ਜਿਹੜੇ ਬਹੁਤ ਵੱਡੇ ਤਸਕਰ ਸੀਗੇ, ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਪਰਚੇ ਪਹਿਲਾਂ ਵੀ ਸੀ ਪਰ ਹਟਦੇ ਨਹੀਂ ਸੀ, ਇਹੋ ਜਿਹੇ ਬੜੇ ਬੰਦਿਆਂ ਸੀ ਅਸੀਂ ਐਨਡੀਪੀਐਸ ਦੇ ਪਰਚੇ ਦੇ ਕੇ ਪੱਕੇ ਹੀ ਅੰਦਰ ਕਰਤੇ। ਉਹ ਹੁਣ 3-3 ਸਾਲ, 4-4 ਸਾਲ ਬਾਹਰ ਨਹੀਂ ਆਉਂਦੇ। ਹੁਣ ਇਸ ਸੰਬੰਧ ਦੇ ਵਿੱਚ ਅਸੀਂ ਤੁਹਾਨੂੰ ਬੇਨਤੀਆਂ ਕਰ ਰਹੇ ਹਾਂ, ਅਸੀਂ ਤੁਹਾਨੂੰ ਅੱਜ ਆਪਣੇ ਨਾਲ ਜੋੜਨ ਆਏ ਹਾਂ। ਸਾਡੀ ਪੁਲਿਸ ਲਗਭਗ ਪਿਛਲੇ 2 ਮਹੀਨਿਆਂ ਤੋਂ, ਅਸੀਂ ਵੀ ਲੰਬੇ ਸਮੇਂ ਤੋਂ, ਅਸੀਂ ਪੰਜਾਬ ਦੇ ਵਿੱਚ 31,000 ਪਰਚੇ ਕੀਤੇ ਸਾਰੇ ਪੰਜਾਬ 'ਚ ਇਕੱਲੇ ਚਿੱਟੇ ਵਾਲੇ। ਅਸੀਂ 43,000 ਬੰਦੇ ਗ੍ਰਿਫਤਾਰ ਕੀਤੇ।